ਤੇ ਇਨਕਮ ਟੈਕਸ ਵਿਭਾਗ ਦੇ ਹੱਥ ਨੋਟ ਹੀ ਨੋਟ ਲੱਗੇ ਨੇ। ਜੀ ਹਾਂ, ਕਰੀਬ ਇੱਕ ਸੌ ਸੱਤਰ ਕਰੋੜ ਰੁਪਏ ਦੀ ਸੰਪਤੀ ਇਨਕਮ ਟੈਕਸ ਵਿਭਾਗ ਦੇ ਹੱਥ ਲੱਗੀ ਹੈ। ਇਨਕਮ ਟੈਕਸ ਵਿਭਾਗ ਪੁਲਿਸ ਨਾਲ ਇੱਕ ਜੁਐਲਰੀ ਸ਼ਾਪ ਤੇ ਰੇਡ ਕਰਨ ਪਹੁੰਚਿਆ ਸੀ, ਜਿੱਥੇ ਕਿ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਨੋਟ ਦੇਖ ਕੇ ਖੁਦ ਇਨਕਮ ਟੈਕਸ ਵਿਭਾਗ ਦੇ ਵੀ ਹੋਸ਼ ਉੱਡ ਗਏ। ਦਰਅਸਲ ਇਸ ਜੁਐਲਰੀ ਸ਼ਾਪ ਵਿੱਚ ਕਰੀਬ ਛੱਬੀ ਕਰੋੜ ਰੁਪਏ ਨਕਦੀ ਬਰਾਮਦ ਹੋਈ ਹੈ। ਇਸ ਦੇ ਨਾਲ ਹੀ ਨੱਬੇ ਕਰੋੜ ਤੋਂ ਵੱਧ ਦੀ ਨਜਾਇਜ਼ ਜਾਇਦਾਦ ਦੇ ਕਾਗਜ਼ਾਤ ਵੀ ਬਰਾਮਦ ਕੀਤੇ ਗਏ ਨੇ। ਤੇ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜੁਐਲਰੀ ਸ਼ਾਪ ਮਾਲਕਾਂ ਵੱਲੋਂ ਝੋਲਿਆਂ ਵਿੱਚ ਪੈਸੇ ਭਰ-ਭਰ ਕੇ ਰੱਖੇ ਗਏ ਸੀ, ਜਿਸ ਨੂੰ ਗਿਣਨ ਲਈ ਇਨਕਮ ਟੈਕਸ ਵਿਭਾਗ ਨੂੰ ਕੁੱਲ ਚੌਦਾਂ ਘੰਟੇ ਲੱਗੇ ਅਤੇ ਇਹ ਰੇਡ ਤੀਹ ਘੰਟੇ ਤੋਂ ਜ਼ਿਆਦਾ ਚੱਲੀ।
पन्नास होईल. हा, चला, तुम्ही ठेवून जा. वाटमध्ये काही सेन्स नाही. तुम्हाला सोय होईल, तुम्हाला एकदम फास्ट सोय होईल. बोला ना सर. या ना, लवकर या. हा, अर्ध सर हे लागत.
ਤੇ ਮਾਮਲਾ ਮਹਾਰਾਸ਼ਟਰ ਦੇ ਨਾਸਿਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇਨਕਮ ਟੈਕਸ ਵਿਭਾਗ ਨੇ ਕਾਰਵਾਈ ਕਰਦਿਆਂ ਕਰੋੜਾਂ ਰੁਪਏ ਦੀ ਸੰਪਤੀ ਜ਼ਬਤ ਕਰ ਲਈ ਹੈ। ਆਇਕਰ ਵਿਭਾਗ ਨੇ ਨਜਾਇਜ਼ ਲੈਣ ਦੇਣ ਦਾ ਪਤਾ ਲੱਗਦਿਆਂ ਹੀ ਇੱਕ ਜੁਐਲਰੀ ਸ਼ਾਪ ਤੇ ਛਾਪੇਮਾਰੀ ਕੀਤੀ। IT ਵਿਭਾਗ ਨੇ ਨਾਸਿਕ ਦੇ ਇੱਕ ਨਾਮੀ ਸਰਾਫਾ ਕਾਰੋਬਾਰੀ ਦੀ ਦੁਕਾਨ ਤੇ ਛਾਪੇਮਾਰੀ ਕਰਦਿਆਂ ਛੱਬੀ ਕਰੋੜ ਰੁਪਏ ਨਕਦ ਅਤੇ ਨੱਬੇ ਕਰੋੜ ਰੁਪਏ ਦੀ ਬੇਹਿਸਾਬ ਸੰਪਤੀ ਦੇ ਦਸਤਾਵੇਜ਼ ਜ਼ਬਤ ਕੀਤੇ ਨੇ। ਦੱਸਿਆ ਜਾ ਰਿਹਾ ਹੈ ਕਿ ਛਾਪੇਮਾਰੀ ਦੌਰਾਨ ਆਇਕਰ ਅਧਿਕਾਰੀਆਂ ਨੇ ਜੁਐਲਰੀ ਸ਼ਾਪ ਦੇ ਮਾਲਕ ਦੇ ਘਰ ਫਰਨੀਚਰ ਨੂੰ ਤੋੜਿਆ ਅਤੇ ਉਸ ਵਿੱਚੋਂ ਵੀ ਇਹ ਨਕਦੀ ਬਰਾਮਦ ਹੋਈ ਹੈ। ਆਇਕਰ ਵਿਭਾਗ ਦੀ ਇਸ ਕਾਰਵਾਈ ਨੇ ਸ਼ਹਿਰ ਵਿੱਚ ਸਨਸਨੀ ਮਚਾ ਦਿੱਤੀ ਹੈ।
पन्नास होईल. हा, चला, तुम्ही ठेवून जा. वाटमध्ये काही सेन्स नाही. तुम्हाला सोय होईल, तुम्हाला एकदम फास्ट सोय होईल. बोला ना सर. या ना, लवकर या. हा, अर्ध सर हे लागत.
ਆਇਕਰ ਵਿਭਾਗ ਨੇ ਸਰਾਫਾ ਕਾਰੋਬਾਰੀ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ। ਇਸ ਅਭਿਆਨ 'ਚ IT ਵਿਭਾਗ ਨੇ ਨਾਸਿਕ, ਨਾਗਪੁਰ ਅਤੇ ਜਲਗਾਓਂ ਦੇ ਅਧਿਕਾਰੀ ਸ਼ਾਮਿਲ ਕੀਤੇ, ਜਿਨ੍ਹਾਂ ਨੂੰ ਕੁੱਲ ਛੱਬੀ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਬਤ ਕੀਤੀ ਗਈ ਰਕਮ ਨੂੰ ਗਿਣਨ ਲਈ ਅਧਿਕਾਰੀਆਂ ਨੂੰ ਕੁੱਲ ਚੌਦਾਂ ਘੰਟੇ ਲੱਗੇ। ਜ਼ਬਤ ਕੀਤੀ ਗਈ ਇਸ ਰਕਮ ਦੀ ਗਣਨਾ ਕਰਨ ਲਈ IT ਵਿਭਾਗ ਨੇ ਕਈ ਹੋਰ ਟੀਮਾਂ ਬੁਲਾਈਆਂ ਅਤੇ ਇਹ ਆਪਰੇਸ਼ਨ ਲਗਾਤਾਰ ਤੀਹ ਘੰਟੇ ਚੱਲਦਾ ਰਿਹਾ, ਜਿਸ ਤੋਂ ਬਾਅਦ IT ਵਿਭਾਗ ਨੇ ਇਸ ਪੂਰੀ ਸੰਪਤੀ ਨੂੰ ਜ਼ਬਤ ਕਰ ਲਿਆ ਹੈ। ਤਾਂ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਇੱਕ- ਇੱਕ ਪਾਸੇ ਜਿੱਥੇ IT ਵਿਭਾਗ ਵੱਲੋਂ ਨੋਟ ਗਿਣੇ ਜਾ ਰਹੇ ਨੇ, ਉੱਥੇ ਹੀ ਨੋਟਾਂ ਦੀਆਂ ਇਹ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਇੰਨੀ ਵੱਡੀ ਰਕਮ ਇੱਕ ਛੋਟੀ ਜਿਹੀ ਜਵੈਲਰੀ ਸ਼ਾਪ ਵਿੱਚੋਂ ਮਿਲਣਾ ਕਿਤੇ ਨਾ ਕਿਤੇ ਵੱਡੀ ਸਾਜ਼ਿਸ਼ ਵੱਲ ਇਸ਼ਾਰਾ ਵੀ ਕਰ ਰਿਹਾ ਹੈ। ਫਿਲਹਾਲ IT ਵਿਭਾਗ ਨੇ ਪੁਲਿਸ ਨਾਲ ਮਿਲ ਕੇ ਇਸ ਪੂਰੀ ਨਕਦੀ ਅਤੇ ਸਾਰੇ ਦਸਤਾਵੇਜ਼ਾਂ ਨੂੰ ਜ਼ਬਤ ਕਰ ਲਿਆ ਹੈ ਅਤੇ ਸੁਨਿਆਰਿਆਂ ਖਿਲਾਫ ਵੱਡੀ ਕਾਰਵਾਈ ਆਰੰਭ ਦਿੱਤੀ ਹੈ। Bureau report, Central Punjab T V.